ਕਰਦੇ ਸੀ ਵੀ ਅੱਜ ਜਿਹੜੀ ਮੰਦਭਾਗੀ ਖਬਰ ਸਾਨੂੰ ਸੁਣਨ ਨੂੰ ਮਿਲੀ, ਅਸੀਂ ਆਪਣੇ ਕਈ ਬੰਦਿਆਂ ਤੋਂ, ਤੁਸੀਂ ਸੋਸ਼ਲ ਮੀਡੀਆ ਤੇ ਵੀ ਇਦਾਂ ਦੇ ਜਿਹੜੇ ਹੈਪਨ ਨੇ ਵਾਪਰਦੇ ਨੇ, ਬੰਦਾ ਛੇ ਮਹੀਨੇ ਬਾਅਦ ਵਾਪਸ ਆ ਜਾਂਦਾ, ਕੋਈ ਸਾਲ ਬਾਅਦ ਆ ਜਾਂਦਾ। ਉਹਨਾਂ ਦੀ ਮਾਤਾ ਜੀ ਨੂੰ ਵੀ ਮਿਲੇ, ਉਹਨਾਂ ਨੂੰ ਵੀ ਅਸੀਂ ਦਿਲਾਸਾ ਦਿੱਤਾ ਵੀ ਆਪਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ, ਪਰ ਅਰਦਾਸਾਂ ਕੀਤੀਆਂ, ਮੈਨੂੰ ਪੂਰਾ ਭਰੋਸਾ ਸੀ ਪਰਮਾਤਮਾ ਤੇ ਵੀ ਇੰਨੇ ਲੋਕਾਂ ਦੀਆਂ ਦੁਆਵਾਂ ਨਾਲ ਨੇ ਵੀ ਬੰਦੇ ਨੂੰ ਕੁਝ ਨਹੀਂ ਹੋ ਸਕਦਾ। ਪਰ ਅੱਜ ਤਾਂ ਰੱਬ ਤੇ ਵੀ ਸ਼ਿਕਵਾ ਕਿ ਇੰਨੇ ਲੋਕਾਂ ਦੀ ਉਹਨੇ ਅਰਦਾਸ ਨਹੀਂ ਸੁਣੀ, ਪਰ ਰੱਬ ਅੱਗੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ। ਸੋ ਇਹ ਜਿਹੜੀ ਖਬਰ ਆਈ ਆਉਣੀ ਨਹੀਂ ਚਾਹੀਦੀ ਸੀ।
ਅੱਜ ਵੀ ਕਹਿੰਦੇ ਪਾਠ ਚੱਲ ਰਿਹਾ ਸੀਗਾ ਭੋਗ ਪੈਣ ਲੱਗਾ ਸੀ।
ਪਿੰਡ 'ਚ ਜੀ, ਹਾਂਜੀ ਬਿਲਕੁਲ, ਸਾਨੂੰ ਥਾਂ ਥਾਂ ਤੋਂ ਸਾਡੇ ਦੋਸਤਾਂ ਦੇ ਫੋਨ ਆਏ ਜਿਹੜੇ ਉੱਥੇ ਤੱਕ ਨਹੀਂ ਪਹੁੰਚ ਸਕਦੇ।
ਬਿਲਕੁਲ ਬਿਲਕੁਲ।
ਮਤਲਬ ਗੱਲ ਨਹੀਂ ਸੀ ਹੋ ਰਹੀ, ਗੱਚ ਭਰੇ ਹੋਏ ਸੀ ਸਾਰਿਆਂ ਦੇ। ਇੰਨਾ ਪਿਆਰ ਕਿਸੇ ਕਲਾਕਾਰ ਪ੍ਰਤੀ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ, ਦੁਨੀਆ ਰੋ ਰਹੀ ਅੱਜ।
ਗਗਨ ਅੰਦਰ ਬੈਠੇ ਹੋਏ, ਗਗਨ ਕੋਕਰੀ ਕਹਿੰਦੇ ਮੈਂ ਹੁਣੇ ਵੇਖ ਕੇ ਆਇਆ ਤੇ ਲੱਗਦਾ ਹੈ ਜਿਵੇਂ ਹੁਣੇ ਖੜਾ ਆ ਜਾਊਗਾ, ਇੰਨਾ ਮਤਲਬ ਲੱਗ ਹੀ ਨਹੀਂ ਰਿਹਾ।
ਸਾਨੂੰ ਉਮੀਦ ਸੀ ਜੀ, ਅਸੀਂ ਪੁੱਛਦੇ ਸਾਡੇ ਪਿੰਡ ਤੋਂ ਵੀ ਇੱਕ ਇੱਦਾਂ ਦਾ ਹਾਦਸਾ ਵਾਪਰਿਆ ਸੀ, ਉਹਨੂੰ ਜਵਾਬ ਦਿੱਤਾ। ਸਾਡੇ ਬਹੁਤ ਵੱਡਾ ਹਸਪੀਟਲ ਸੀਗਾ ਕੋਲੰਬੀਆ ਏਸ਼ੀਆ, ਉਹਨਾਂ ਨੇ ਦੋ ਦਿਨ ਰੱਖ ਕੇ ਜਵਾਬ ਦਿੱਤਾ। ਅਸੀਂ ਫਿਰ ਥੋੜ੍ਹੀ ਜਿਹੀ ਕੋਸ਼ਿਸ਼ ਕਰਕੇ ਉਹਨੂੰ ਮੈਕਸ ਦੇ ਵਿੱਚ ਐਡਮਿਟ ਕਰਾਇਆ, ਛੇ ਮਹੀਨੇ ਉਹਦੀ ਕੋਈ ਮਤਲਬ ਮੂਵਮੈਂਟ ਨਹੀਂ ਹੋਈ।
ਮੂਮੈਂਟ।
ਉਹ ਤੋਂ ਬਾਅਦ ਡਾਕਟਰ ਨੇ ਵੀ ਕਹਿ ਤਾ ਵੀ ਤੁਸੀਂ ਘਰੇ ਲੈ ਜਾਓ, ਘਰੇ ਆ ਕੇ ਠੀਕ ਹੋ ਗਿਆ ਸੀ ਉਹ।
ਪਰ ਇੱਕ ਹਾਂਜੀ, ਉਮੀਦ ਸੀ ਸਾਰਿਆਂ ਨੂੰ, ਹੈ ਨਾ।
ਸਾਨੂੰ ਉਮੀਦ ਸੀ ਇਸ ਗੱਲ ਦੀ। ਹਾਂਜੀ, ਅਸੀਂ
ਹਰਮਨ ਜੀ, ਕਿਹਾ ਅਗਰ ਏਅਰ ਲਿਫਟ ਦੀ ਲੋੜ ਪਈ, ਕਹਿੰਦੇ ਉਹ ਵੀ ਕਰਾਂਗੇ, ਤਾਂ ਉਹਦੀ ਵੀ ਨੌਬਤ ਨਹੀਂ ਪਈ।
ਕਿੱਦਾਂ ਜੀ?
ਏਅਰ ਲਿਫਟ ਕਹਿ ਕਿਹਾ ਗਿਆ, ਏਅਰ ਲਿਫਟ ਕਰਨ ਦੀ ਲੋੜ ਪਈ ਤਾਂ।
ਸਰ ਸਭ ਕੁਛ ਦੇਖੋ ਜੀ, ਸਾਧਨਾ ਪੱਖੋਂ ਕੋਈ ਕਮੀ ਨਹੀਂ ਸੀ।
ਤਿਆਰੀ ਸੀ।
ਜਵੰਦੇ ਦਾ ਸੁਭਾਅ ਹੈ, ਮੈਂ ਹੈਰਾਨ ਆ ਵੀ ਇੰਨੇ ਕਲਾਕਾਰ ਰੋ ਰਹੇ ਨੇ, ਕਿੰਨਾ ਪਿਆਰ ਕਰਦਾ ਹੋਊ ਛੋਟੇ ਵੱਡੇ ਦਾ, ਲੋਕਾਂ 'ਚ ਕਿੰਨਾ ਪਿਆਰ ਹੋਣਾ, ਉਹਨੂੰ ਆਵਾਜ਼ ਨੂੰ ਕਿੰਨਾ ਪਿਆਰ ਕਰਦੇ ਕਿ ਦੁਨੀਆ ਉਹ ਵੱਖ ਰੋ ਰਹੀ ਆ। ਸੋ ਇਹ ਬਹੁਤ ਹੀ ਵੱਡਾ ਮਾੜਾ ਦਿਨ ਮੈਂ ਕਹੂੰਗਾ ਚੜ੍ਹਿਆ ਜਿਹੜਾ ਅੱਜ ਪਰਿਵਾਰ 'ਤੇ, ਜਿਹੜਾ ਛੋਟਾ ਥੋੜ੍ਹੇ ਚਿਰ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਇਕੱਲਾ ਹੀ ਮੁੰਡਾ ਸੀ, ਅਤੇ ਦਾਦੀ ਜੀ ਨੇ, ਉਹਨਾਂ ਦੀ ਮਾਤਾ ਜੀ ਨੇ, ਸਾਡੀ ਭੈਣ ਜੀ, ਉਹਨਾਂ ਦੇ ਜੀਵਨ ਸਾਥੀ।
ਜੀ ਬਿਲਕੁਲ।
ਮੈਂ ਬਹੁਤ ਵੱਡਾ ਘੱਟ ਜੀ ਭਾਈ
ਘਰ ਦਾ ਚਿਰਾਗ ਬੁਝ ਗਿਆ।
ਹਰਮਨ ਜੀ, ਇੰਡਸਟਰੀ ਲਈ ਸਮਝਦੇ ਹੋ ਕਾਲਾ ਸਾਲ ਹੈ, ਕਿਉਂਕਿ ਬੈਕ ਟੂ ਬੈਕ ਅਸੀਂ ਦੇਖ ਰਹੇ ਹਾਂ।
ਕਾਲਾ ਸਾਲ ਜੀ। ਮੈਂ ਦੇਖੋ ਬਹੁਤ ਸੋਸ਼ਲ ਮੀਡੀਆ ਘੱਟ ਯੂਜ਼ ਕਰਦਾ, ਮੈਂ ਕਦੇ ਕਦੇ ਪੋਸਟ ਪਾਉਣਾ, ਆਪਣੇ ਸ਼ੋਅ ਦੀ ਵੀ ਨਹੀਂ ਪਾਉਂਦਾ ਕਦੇ। ਹੁਣ ਮੈਂ ਅੱਜ ਕੱਢ ਕੇ ਦੇਖਿਆ ਭੱਲਾ ਸਾਹਿਬ ਦੀ, ਉਹ ਤੋਂ ਬਾਅਦ ਸਾਡੇ ਤੁਲ ਸ਼ਰਮਾ ਜੀ, ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ, ਉਹ ਤੋਂ ਬਾਅਦ ਬਾਈ ਜਵੰਦਾ, ਉਹ ਤੋਂ ਬਾਅਦ ਪਤਾ ਨਹੀਂ ਕਿਹੜੀਆਂ ਕਿਹੜੀਆਂ ਅੱਠ ਸੱਤ ਪੋਸਟਾਂ ਕੱਲੀਆਂ ਇਹੀ ਪਾਈਆਂ ਹੋਈਆਂ ਨੇ ਵੀ ਬਹੁਤ ਮਾੜੀ ਖਬਰ ਆ ਗਈ, ਮਾੜੀ ਖਬਰ।
ਚਰਨਜੀਤ ਅਹੂਜਾ ਸਾਹਿਬ।
ਪਰ ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ।
ਅਖੀਰਲੀ ਮੁਲਾਕਾਤ ਕਦੋਂ ਹੋਈ, ਕੁਝ ਯਾਦ?
ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਜਵੰਦਾ ਬਾਈ ਵੀ ਆਇਆ ਸੀ ਉੱਥੇ।
ਹਾਂਜੀ। ਹੂੰ।
ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ, ਅਤੇ ਉੱਥੇ ਹੋਈ ਮੁਲਾਕਾਤ। ਮੈਨੂੰ ਨਹੀਂ ਸੀ ਪਤਾ, ਮੈਂ ਜਾਣ ਲੱਗਿਆ ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਇੰਨੇ ਨੇ ਜਵੰਦਾ ਆ ਗਿਆ, ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ ਹੋ।
ਇੱਕ ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ ਇਸ ਵੇਲੇ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ।
ਗਾਇਕੀ ਸ਼ੋਹਰਤਾਂ ਬਾਅਦ ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਸਹੀ
ਹੂੰ
ਹਰਮਨ ਜੀ,
ਸਲਾਮਤ ਹੋਵੇ ਹੈ ਜਿਹਨੇ ਸਾਰੇ ਪਰਿਵਾਰ ਨੂੰ ਸਾਂਭਣਾ।
ਹਰਮਨ ਜੀ, ਗਿਆਰਾਂ ਦਿਨ ਲੜਾਈ ਲੜੀ ਜ਼ਿੰਦਗੀ ਮੌਤ ਤੇ ਅਤੇ ਜ਼ਿੰਦਗੀ ਦੇ ਨਾਲ, ਤੇ ਉਸ ਤੋਂ ਬਾਅਦ ਅਚਾਨਕ ਇਹ ਖਬਰ ਆਣਾ ਕਿੰਨਾ ਕੁ ਅ, ਸੋਗ ਦੀ ਲਹਿਰ ਜਿਹੜੀ ਬਹੁਤ ਪਿੰਡ ਵਾਸੀ, ਕਿਉਂਕਿ ਪਰਿਵਾਰ ਵਾਂਗੂ ਰਹਿੰਦਾ ਸੀ ਸਾਰਾ ਪਿੰਡ ਇੱਕ।
ਬਾਈ ਜੀ ਪਤਾ ਲੱਗ ਰਿਹਾ ਲੋਕਾਂ ਤੋਂ, ਅਸੀਂ ਘਰ ਪੁੱਛਿਆ, ਬੰਦਾ ਨਾਲ ਬੈਠਣ ਨੂੰ ਤਿਆਰ ਹੋ ਗਿਆ।
ਹੂੰ
ਤੇ ਜਵੰਦਾ ਕਹਿੰਦਾ ਹੁੰਦਾ ਸੀ ਮੈਂ ਉਹ ਕੁਛ ਖਾਂਦਾ ਪੀਂਦਾ ਨਹੀਂ ਸੀ, ਨਾ ਡਰਿੰਕ ਵਗੈਰਾ ਕੁਛ ਨਹੀਂ। ਕਹਿੰਦਾ ਮੇਰਾ ਤਾਂ ਯਾਰ ਸ਼ੌਕ ਆਹੀ ਰਾਈਡ ਕਰਨਾ, ਲੈਣਾ ਜਾਂ ਸਟੰਟ ਕਰਨੇ ਇਹ ਹੈ। ਉਹ ਕੁਲਵਿੰਦਰ ਬਿੱਲਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਤੁਸੀਂ ਤਾਂ ਕਰ ਲੈਂਦੇ, ਮੈਨੂੰ ਤਾਂ ਮੇਰਾ ਤਾਂ ਕਹਿੰਦਾ ਫਨ ਵੀ ਇਹੀ ਆ।
ਹੂੰ
ਹੂੰ
ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਉਹਦਾ ਸ਼ੌਕ ਹੈ ਜਿਹੜਾ
ਕੀ ਲੱਗਦਾ ਜਿਹੜਾ ਸ਼ੌਕ ਸੀਗਾ ਉਹਨਾਂ ਦਾ, ਹੂੰ, ਉਹਦਾ
ਹੂੰ
ਉਹੀ ਉਹਦੇ
ਕਾਲ ਬਣ ਚੁੱਕਿਆ।
ਉਹੀ ਇੱਕਦਮ ਕਾਲ ਬਣ ਜਾਊਗਾ।
ਲਈ ਕਾਲ ਬਣ ਕੇ ਆ।
ਹਰਮਨ ਜੀ ਸ਼ੌਂਕ ਬਹੁਤ ਰੱਖਦੇ ਸੀਗੇ, ਐਡਵੈਂਚਰ ਦਾ ਬਹੁਤ ਸ਼ੌਂਕ ਰੱਖਦੇ, ਰਾਈਡਰ ਦਾ ਬਹੁਤ ਸ਼ੌਂਕ ਸੀਗਾ ਉਹਨਾਂ ਨੂੰ, ਬਾਈਕ ਨਵੀਂ ਨਵੀਂ ਬਾਈਕਸ ਖਰੀਦ ਕੇ ਹੁਣ ਰਾਈਡਿੰਗ ਕਰਨਾ।
ਤਾਂ ਬਿਲਕੁਲ ਇਹ ਸਨ ਪੰਜਾਬੀ।
ਅ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅਵਾਰਾ ਪਸ਼ੂਆਂ ਦੇ ਕਾਰਨ ਜੇਕਰ ਸਰਕਾਰ ਨੱਥ ਪਾਈ?
ਭਾਈ ਉਹ ਚੱਲ ਰਹੀ ਆ ਗੱਲ, ਅੱਜ ਹੋ ਕੇ ਖਤਮ ਹੋ ਜੂ। ਅਵਾਰਾ ਪਸ਼ੂ ਅੱਜ ਦੇ ਨਹੀਂ, ਇਹ ਰੌਲਾ ਪੈਂਦਾ, ਅੱਜ ਰੌਲਾ ਪੈ ਰਿਹਾ, ਗਊਆਂ ਸਾਂਭ ਲਓ।
ਜੀ ਚੱਲ ਗਿਆ।
ਮੈਂ ਕਹਿੰਦਾ ਮਹੀਨੇ ਨੂੰ ਕਿਸੇ ਨੇ ਬੋਲਣਾ ਨਹੀਂ, ਨਾ ਮੈਂ ਬੋਲਣਾ ਨਾ ਸਰਕਾਰ ਨੇ।
ਹੂੰ
ਇਹ ਸਰਕਾਰਾਂ ਨੂੰ ਚਾਹੀਦਾ, ਕਿਉਂਕਿ ਆਪਾਂ ਟੈਕਸ ਦਿੰਦੇ ਹਾਂ, ਉਹਦਾ ਪ੍ਰਬੰਧ ਕਰਨਾ ਚਾਹੀਦਾ।
ਹੂੰ ਹੂੰ
ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ, ਜੇ ਜਵੰਦੇ ਦੇ ਪਰਿਵਾਰ 'ਤੇ ਆ ਪਈ ਇਹੀ ਜਿਹੜਾ ਹਾਦਸਾ ਗਊਆਂ ਦਾ ਆਪਾਂ ਕਹਿੰਦੇ ਹਾਂ, ਰੋਜ਼ ਸੁਣਦੇ, ਅੱਜ ਆਪਾਂ ਬੋਲ ਲਾਂਗੇ ਫਿਰ ਖਤਮ ਹੋ ਜੂ ਕਹਾਣੀ।
ਹੂੰ ਜੀ ਜੀ। ਹੂੰ
ਬਾਈ ਪੁੱਛੋ ਨਾ ਕੁਛ, ਸਾਡੇ ਘਰ 'ਚ ਗਾਣੇ ਜਵੰਦੇ ਦੇ ਮੈਂ ਇੰਟਰਵਿਊਜ਼ ਦੇ ਵਿੱਚ ਵੀ ਦੱਸਦਾ ਰਿਹਾ, ਬਹੁਤ ਪਿਆਰ ਕਰਦਾ ਸਾਡਾ ਸਾਰਾ ਪਰਿਵਾਰ ਹੈ ਨਾ।
ਤੇ ਲੱਗਦਾ ਇੱਕ ਮਣਕਾ ਜਿਹੜਾ ਉਹ ਗਾਨੀ ਦਾ ਜਿਹੜਾ ਸੁੱਚੀ ਅ, ਤੁਹਾਡੇ ਵਰਗੇ ਜਿਹੜੇ ਆਰਟਿਸਟ ਉਹ
ਪਹਿਲੀ ਵਾਰ ਬਿਲਕੁਲ ਜੀ, ਬਹੁਤ
ਕੁੜਤਾ ਚਾਦਰਾ ਜਿਹੜਾ ਪਾਇਆ ਹੁੰਦਾ ਸੀਗਾ ਉਹ ਕੋਈ
ਨਿਕਲ ਗਿਆ।
ਬਾਈ ਜੀ ਪੁੱਛੋ ਨਾ, ਨਜ਼ਰ ਲੱਗਣ ਵਾਲਾ ਕੰਮ ਸੀਗਾ। ਮੈਂ ਉਹਨਾਂ ਦੀ ਮਾਤਾ ਜੀ ਨਾਲ ਗੱਲ ਕੀਤੀ, ਮੈਂ ਮੁੰਡਾ ਸੋਹਣਾ ਇੰਨਾ ਸੀ ਨਾ ਉਹ, ਅਸੀਂ ਉਹਨੂੰ ਕਿਤੇ ਸਟੇਜ 'ਤੇ ਮਿਲ ਜਾਂਦਾ ਦੇਖਦੇ ਰਹਿੰਦੇ ਆ।
ਹਜੇ ਕੁਛ ਜ- ਅ, ਉਮਰ ਵੀ ਨਹੀਂ ਸੀਗੀ ਅਜੇ ਤੱਕ।
ਭਾਜੀ ਕਿੱਥੇ ਉਮਰਾਂ ਕਿਹੜੀਆਂ ਹੁੰਦੀਆਂ ਨਾ,
ਬੱਚਿਆਂ ਲਈ ਬਹੁਤ ਔਖਾ ਹੈ ਕਿਉਂਕਿ ਹਜੇ ਉਹਨਾਂ ਨੇ ਪੂਰੀ ਜ਼ਿੰਦਗੀ ਆਪਣੀ ਜਿਹੜੀ ਹੈ ਦੇਖਣੀ ਹੈ, ਪਰ ਪਿਤਾ ਤੋਂ ਬਿਨਾਂ ਹੈ।
ਬਹੁਤ ਬਹੁਤ ਵੱਡਾ ਘਾਟਾ ਜੀ ਜਿਹੜਾ ਚਲੋ ਸੰਗੀਤ ਜਗਤ ਲਈ ਤਾਂ ਘਾਟਾ ਪਿਆ ਹੀ ਪਿਆ, ਜਿਹੜਾ ਪਰਿਵਾਰ ਲਈ ਪਿਆ ਉਹ ਪਰਿਵਾਰ ਹੀ ਜਾਣੂ, ਮਤਲਬ ਉਹਨੂੰ ਉਹਨੂੰ ਇਹ ਮਹਿਸੂਸ ਕਰਨਗੇ ਉਹ।
ਪਰਿਵਾਰ ਲਈ ਕਦੇ ਪੂਰਾ ਨਹੀਂ ਹੋ ਸਕਦਾ।
ਚਲੋ ਅਸੀਂ ਤਾਂ ਭਰਾਵਾਂ ਦੇ ਤੌਰ 'ਤੇ ਜਿੰਨਾ ਚਿਰ ਵੀ ਹੋਇਆ ਨਾਲ ਖੜਾਂਗੇ ਪਰਿਵਾਰ ਦੇ, ਜਿਵੇਂ ਵੀ ਪੈਂਦਾ।
ਹੁਣ।